2003 ਦੇ ਵਿੱਚ ਉਦੋਂ ਸ਼ਰਮਾ ਜੀ ਪ੍ਰਧਾਨ ਸੀ, ਉਹਨਾਂ ਨੇ ਕਰਵਾਈ। ਠੀਕ ਹੈ ਜੀ, ਇੱਕ ਗੱਲ। ਦੂਜੀ ਗੱਲ ਤੁਸੀਂ ਹਸਪਤਾਲ ਦੀ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿਆਲਪੁਰੇ ਦੇ ਵਿੱਚ ਜਦੋਂ ਸਾਡੀ ਸਰਕਾਰ ਸੀ, ਇੱਕ ਪਹਿਲਾ ਹਸਪਤਾਲ ਆਯੂਸ਼ ਦਾ ਹਸਪੀਟਲ ਮੈਂ ਉਦੋਂ ਮਹਾਰਾਣੀ ਪ੍ਰਨੀਤ ਕੌਰ ਐਮਪੀ ਸੀ, ਬਲਬੀਰ ਸਿੰਘ ਹੈਲਥ ਮਿਨਿਸਟਰ ਸੀ, ਅਸੀਂ ਉਹਦੀ ਬਿਲਡਿੰਗ ਉੱਥੋਂ ਮਤਲਬ ਮਨਜ਼ੂਰ ਕਰਵਾ ਕੇ ਔਰ ਉਹਦੀ ਬਿਲਡਿੰਗ ਬਣਵਾਈ। ਸਰਕਾਰ ਬਦਲ ਗਈ, ਅੱਜ ਦੇਖੋ ਉਹ ਬਿਲਡਿੰਗ ਬਣੀ ਹੋਈ ਹੈ ਪਰ ਉਹ ਹਸਪਤਾਲ ਚਾਲੂ ਨਹੀਂ ਹੋਇਆ, ਕਿਉਂਕਿ ਉਸ ਤੋਂ ਬਾਅਦ ਝਾੜੂ ਦੀ ਸਰਕਾਰ ਆ ਗਈ, ਇਹ ਚੇਂਜ ਹੋ ਗਿਆ। ਔਰ ਜਿਹੜਾ ਢਕੌਲੀ ਦੇ ਵਿੱਚ ਪ੍ਰਾਇਮਰੀ ਹੈਲਥ ਸੈਂਟਰ ਹੈ, ਢਕੌਲੀ ਦੇ ਵਿੱਚ ਨਾ ਆਪਣੇ ਪ੍ਰਾਇਮਰੀ ਹੈਲਥ ਸੈਂਟਰ, ਮੈਂ ਉਹਨੂੰ, ਬਲਬੀਰ ਸਿੱਧੂ ਜੀ ਹੈਲਥ ਮਿਨਿਸਟਰ ਸੀ, ਸਾਰੇ ਢਕੌਲੀ ਦੀ, ਸਾਰਾ ਜ਼ੀਰਕਪੁਰ ਇਸ ਗੱਲ ਦਾ ਤੁਹਾਡੇ ਦਾ ਧਿਆਨ ਨਾ ਆਇਆ ਹੋਵੇ ਕਿਤੇ, ਮੈਂ ਉਦੋਂ ਉਹਨਾਂ ਨੂੰ ਬੁਲਾ ਕੇ 100 ਬੈੱਡ ਦਾ ਹਸਪਤਾਲ ਬੇਟਾ ਮੈਂ ਉਹ ਐਲਾਨ ਕਰਵਾ ਕੇ, ਰਿਕਮੈਂਡ ਕਰਵਾ ਕੇ ਮੈਂ ਉੱਤੇ, ਕਿਉਂਕਿ ਉਹ ਚੀਫ ਮਿਨਿਸਟਰ ਤੱਕ ਜਾਂਦਾ ਹੈ, ਉਹ ਕਾਨੂੰਨੀ ਮਤਲਬ ਸਿਸਟਮ ਹੈ ਨਾ ਇੱਕ।
ਜੀ, ਜੀ, ਸਮਝ ਰਹੇ ਅਸੀਂ।
ਉਹ ਮਨਜ਼ੂਰੀਆਂ ਹੁੰਦੀਆਂ, ਉਹ ਇਲੈਕਸ਼ਨ ਆ ਗਈਆਂ, ਸਰਕਾਰ ਬਦਲ ਗਈ, ਮਤਲਬ ਉਹ ਚੀਜ਼ਾਂ ਜਿਹੜੀਆਂ ਹੁਣ ਜਿਹੜੀ ਉਹ ਬਿਲਡਿੰਗ ਦਿਆਲਪੁਰੇ ਵਾਲੇ ਜਿੱਥੇ ਹੁਣ ਪੁੱਛੋ, ਅੱਜ ਪੂਰੀ ਬਿਲਡਿੰਗ ਪੂਰੀ ਤਿਆਰ ਹੈ, ਪਰ ਉਹ ਸੈਂਟਰ ਗਵਰਨਮੈਂਟ ਨੇ, ਉਹਨਾਂ ਨੇ ਉਸ ਤੋਂ ਬਾਅਦ ਉੱਥੇ ਜੋ ਲਿਆਣਾ ਸੀ ਸਿਸਟਮ ਲਿਆਂਦਾ ਹੀ ਨਹੀਂ, ਬਿਲਡਿੰਗ ਅਸੀਂ ਬਣਵਾ ਗਏ।
ਪੀਣ ਵਾਲੇ ਪਾਣੀ ਦੇ ਲਈ ਸਾਡੀ ਸਰਕਾਰ ਦੀ
ਪੀਣ ਵਾਲੇ ਪਾਣੀ ਦੇ ਮੈਂ ਦੱਸਦਾ, ਪੀਣ ਵਾਲੇ ਪਾਣੀ ਦੀ ਵੀ ਤੁਹਾਨੂੰ ਮੈਂ ਦੱਸਦਾ ਵੀ ਅਸੀਂ ਜਦੋਂ, ਦੇਖੋ ਸਾਨੂੰ ਬੇਟਾ ਸਮਾਂ ਘੱਟ ਮਿਲਿਆ, ਸਾਨੂੰ 8 ਮਹੀਨੇ ਵੀ ਨਹੀਂ ਹੋਏ ਕੰਮ ਮਿਲੇ।
ਜੀ।
ਦੇਖੋ ਨਗਰ ਕੌਂਸਲ ਤੋਂ ਬਗੈਰ ਕੰਮ ਨਹੀਂ ਹੁੰਦਾ। ਨਗਰ ਕੌਂਸਲ ਸ਼ਹਿਰ ਦੀ ਇੱਕ ਇਹੋ ਜਿਹੀ ਸੰਸਥਾ ਹੈ ਜਿਹੜੀ ਦੇ ਰਾਹੀਂ ਉਹੀ ਕੰਮ ਹੋ ਸਕਦਾ, ਦੂਰ ਉਹਦੇ ਵਿੱਚੋਂ ਜਿੰਨਾ ਚਿਰ ਚੱਲਦਾ ਨਹੀਂ, ਮਤੇ ਪੈਂਦੇ ਆ, ਪ੍ਰੋਸੀਜਰ ਹੈ।
ਹਾਂਜੀ।
ਪੀਣ ਵਾਲੇ ਪਾਣੀ ਦੀ ਮੈਂ ਤੁਹਾਨੂੰ ਦੱਸਦਾ, ਸ਼ਰਮਾ ਜੀ ਹਰ ਸਾਲ ਇਲੈਕਸ਼ਨਾਂ 'ਚ ਇਹ ਵਾਅਦੇ ਕਰਦੇ ਰਹੇ ਵੀ ਮੈਂ ਕਨਾਲ ਦਾ ਪਾਣੀ, ਨਹਿਰੀ ਪਾਣੀ ਜਿਹੜਾ ਹੈ ਜ਼ੀਰਕਪੁਰ 'ਚ ਲੈ ਕੇ ਆਵਾਂਗਾ। ਯਾਦ ਹੈ ਤੁਹਾਨੂੰ?
ਬਿਲਕੁਲ।
ਕਰਦੇ ਰਹੇ ਕਿ ਨਹੀਂ ਕਰਦੇ?
ਜੀ, ਜੀ। ਰੰਧਾਵਾ ਸਾਹਿਬ ਨੂੰ ਪੁੱਛਿਆ ਸੀ, ਉਹਨਾਂ ਨੇ ਵੀ
ਮੈਂ ਤੁਹਾਨੂੰ ਰਿਕਾਰਡ ਦੇ ਸਕਦਾ
ਜੀ।
ਕੱਢ ਕੇ ਮੇਰੇ ਕੋਲ, ਤੇ ਤੁਸੀਂ ਕਿਤੇ ਪਹਿਲਾਂ ਹੁੰਦੇ, ਮੈਂ ਤੁਹਾਨੂੰ ਦਊਂਗਾ। ਡੇਰਾਬੱਸੀ ਵੀ ਔਰ ਜ਼ੀਰਕਪੁਰ ਵੀ, ਜਦੋਂ ਸਾਡੀ ਕਮੇਟੀ ਬਣੀ, ਅਸੀਂ ਮਤਾ ਪਾਇਆ ਕਮੇਟੀ ਦੇ ਵਿੱਚ, ਮੈਂ ਮਤਾ ਪਾਇਆ। ਆ ਬੈਠੇ ਸਾਡੇ ਕਾਉਂਸਲਰ ਡੇਰਾਬੱਸੀ ਤੋਂ ਚਮਨ ਸੈਣੀ ਜੀ, ਇਸ ਗੱਲ ਦੇ ਗਵਾਹ ਨੇ, ਮੈਂ ਤੁਹਾਨੂੰ ਕਾਪੀ ਦਊਂਗਾ। ਔਰ ਜ਼ੀਰਕਪੁਰ ਦੀ ਮੈਂ ਨਹਿਰੀ ਪਾਣੀ ਦੀ ਸਕੀਮ 80 ਕਰੋੜ ਰੁਪਏ ਦੀ ਸਕੀਮ ਬਣਦੀ ਸੀ ਉਹ, ਮੈਂ ਤਿਆਰ ਕਰਵਾਈ, ਪਰ ਸਾਨੂੰ ਟਾਈਮ ਬਹੁਤ ਘੱਟ ਸੀ, ਇਲੈਕਸ਼ਨਾਂ ਆ ਗਈਆਂ, ਮਤਲਬ ਉਹ ਤੁਹਾਨੂੰ ਪਤਾ ਹੈ ਸਰਕਾਰ ਦੇ ਵਿੱਚ ਜਿਹੜੇ ਕੰਮ ਹੁੰਦੇ ਆ ਉਹਨਾਂ ਨੂੰ ਸਮਾਂ ਲੱਗਦਾ। ਜੇ ਕਿਤੇ ਸਾਨੂੰ ਟਾਈਮ ਮਿਲ ਜਾਂਦਾ, ਸਾਨੂੰ ਕਿਤੇ ਵੀ ਸਾਨੂੰ ਟਾਈਮ ਮਿਲਦਾ, ਕਿਤੇ ਸਾਨੂੰ 5 ਸਾਲ ਹੀ ਕਮੇਟੀ ਬਣ ਜਾਂਦੀ ਸਾਡੀ, 5 ਹੀ ਸਾਲ ਸਾਨੂੰ ਸਰਕਾਰ ਨੇ ਮਿਲ ਜਾਂਦੀ, ਤਾਂ ਅਸੀਂ ਤੁਹਾਨੂੰ ਕੰਮ ਕਰਕੇ ਉਹ ਦਿਖਾਉਂਦੇ ਵੀ ਹਾਂ ਕਿਵੇਂ ਕੀਤੇ, ਪਰ ਇਹ ਸਮਾਂ ਘੱਟ ਕਾਰਨ ਕਰੇ ਉਹ ਸਾਡੇ ਕੰਮ ਜਿਹੜੇ ਆ ਨਾ, ਜਿਹੜੇ ਅਸੀਂ ਸ਼ੁਰੂ ਕੀਤੇ, ਉਹ ਸਾਡੇ ਵਿੱਚ ਹੀ ਰਹਿ ਗਏ, ਅਧੂਰੇ।
ਮੋਦੀ ਸਾਹਿਬ ਤਾਂ ਆਉਂਦੇ ਨਹੀਂ, ਹੁਣ ਜਿਹੜੇ ਚਾਂਸ ਉਹ ਕਾਂਗਰਸ ਦੇ ਆ, ਅਸੀਂ ਤਾਂ ਹੀ
ਜਿੱਥੇ ਤੁਸੀਂ ਮਹਾਰਾਣੀ ਸਾਹਿਬ ਦੀ ਗੱਲ ਕੀਤੀ ਹੈ, ਤੁਸੀਂ ਸਿੱਧੂ ਸਾਹਿਬ ਦੀ ਗੱਲ ਕੀਤੀ ਹੈ, ਮੈਂ 25 ਸਾਲ ਮਹਾਰਾਣੀ ਪ੍ਰਨੀਤ ਕੌਰ ਨਾਲ ਰਿਹਾ, ਠੀਕ ਹੈ, ਰਹੇ। ਉਹ ਪਾਰਟੀ ਛੱਡ ਗਏ, ਅਸੀਂ ਛੱਡ ਕੇ ਨਹੀਂ। ਅਸੀਂ ਅੱਜ ਪੰਜਾਬ ਦੇ ਵਿੱਚ ਵਿਰੋਧੀ ਹਾਂ।
ਬਿਲਕੁਲ ਵਿਰੋਧੀ, ਕਿਸਾਨਾਂ ਦੇ ਹੱਕ 'ਚ ਹੈ। ਜਿੱਥੇ ਵੀ ਕੋਈ ਹੁੰਦਾ ਪ੍ਰੋਗਰਾਮ ਹੈ, ਪਾਰਟੀ ਦਾ ਵੀ ਹੋਵੇ, ਪਾਰਟੀ ਲੈਵਲ ਤੋਂ ਅਲੱਗ ਉੱਠ ਕੇ ਵੀ ਹੈ, ਇਨਸਾਨ ਵੀ, ਅਸੀਂ ਵੀ ਜ਼ਿਮੀਂਦਾਰ ਹੀ ਹਾਂ, ਅਸੀਂ ਕਿਹੜਾ ਬੇਟਾ ਬਾਹਰੋਂ ਆਏ ਹਾਂ, ਅਸੀਂ ਵੀ ਥੱਲੇ ਖੇਤੀ ਕਰਦੇ ਸੀ, ਠੀਕ ਹੈ ਕਿ ਨਹੀਂ? ਉੱਥੋਂ ਹੁਣ ਸ਼ਹਿਰਾਂ 'ਚ ਰਹਿਣ ਲੱਗ ਪਏ ਤੇ ਹੈ ਤਾਂ ਜ਼ਿਮੀਂਦਾਰ ਹੀ ਹੈ। ਅਸੀਂ ਜ਼ਿਮੀਂਦਾਰਾਂ ਦੇ ਨਾਲ, ਜਿੱਥੇ ਐਮਐਸਪੀ, ਦੇਖੋ, ਸਾਡਾ ਮੈਨੀਫੈਸਟੋ ਹੈ, ਉਹਦੇ ਵਿੱਚ ਸਾਡੀ ਪਹਿਲੀ ਇਹ ਹੈ ਵੀ ਕਾਂਗਰਸ ਪਾਰਟੀ ਦੀ ਸਾਡੀ ਜੇ ਸਰਕਾਰ ਬਣ ਗਈ, ਅਸੀਂ ਐਮਐਸਪੀ ਉਦਣ ਹੀ ਪਹਿਲਾ ਕੰਮ ਐਮਐਸਪੀ ਲਾਗੂ ਕਰਾਂਗੇ।
ਤੁਸੀਂ ਕਹਿ ਰਹੇ ਕਿ ਐਮਐਸਪੀ ਲਾਗੂ ਕਰਾਂਗੇ। ਜਦੋਂ ਸਵਾਮੀਨਾਥਨ ਰਿਪੋਰਟ ਪੇਸ਼ ਕੀਤੀ, ਉਸ ਟਾਈਮ ਕਾਂਗਰਸੀ ਸਰਕਾਰ, ਉਸ ਟਾਈਮ ਕਿਉਂ ਨਹੀਂ ਲਾਗੂ ਕੀਤੀ?
ਸਵਾਮੀਨਾਥਨ ਦੀ ਹੋਈ ਵੀ ਹੈ।
ਪੁਰਾਣੀ ਗੱਲ ਦੀ ਕੋਈ ਮਤਲਬ ਨਹੀਂ ਹੈ। ਉਸ ਟਾਈਮ ਕਿਉਂ ਨਹੀਂ ਲਾਗੂ ਕੀਤੀ?
ਡਾਕਟਰ ਸਾਹਿਬ ਦੱਸਦੇ ਆ।
ਦੇਖੋ, ਪਾਰਟੀਆਂ ਵਿਕਾਸ ਕਰਦੀਆਂ, ਆਪਣੇ ਆਪ ਨੂੰ ਠੀਕ ਕਰਦੀਆਂ ਹੈਗੀਆਂ। ਜੇ ਪਹਿਲਾਂ ਨਹੀਂ ਹੋਈ ਹੈ, ਤਾਂ ਜੋ ਨਵੀਂ ਕਾਂਗਰਸ ਰਾਹੁਲ ਗਾਂਧੀ ਅਗਵਾਈ ਵਿੱਚ ਜਨਮ ਲੈ ਰਹੀ ਹੈ, ਪੁਸਲ ਵੱਟੇ ਲੈ ਰਹੀ ਹੈ, ਇੱਕ ਪੁਨਰ ਜਨਮ ਹੋ ਰਿਹਾ, ਉਸ ਕਾਂਗਰਸ ਨੇ ਐਲਾਨੀਆ ਫੈਸਲਾ ਕੀਤਾ ਕਿ ਐਮਐਸਪੀ ਜਿਹੜੀ ਕਾਨੂੰਨੀ ਗਰੰਟੀ ਹੈ, ਉਹ ਸਰਕਾਰ ਦੇਊਗੀ ਔਰ ਕਿਸਾਨਾਂ ਦੇ ਕਰਜ਼ਿਆਂ ਤੇ ਰਾਹੁਲ ਨੇ ਕਿਹਾ ਕਿ ਜੇਕਰ ਅਡਾਨੀਆਂ ਅੰਬਾਨੀਆਂ ਦਾ 16 ਲੱਖ ਕਰੋੜ ਰੁਪਇਆ ਮਾਫ ਹੋ ਸਕਦਾ, ਤਾਂ ਸਾਡੇ ਹਿੰਦੁਸਤਾਨ ਦੇ ਕਰੋੜਾਂ ਕਿਸਾਨਾਂ ਦਾ 8 ਲੱਖ ਕਰੋੜ ਕਿਉਂ ਨਹੀਂ ਮਾਫ ਹੋ ਸਕਦਾ? ਕਾਂਗਰਸ ਪਾਰਟੀ ਜੇ ਸੱਤਾ 'ਚ ਇੰਡੀਆ ਅਲਾਇੰਸ ਆਂਦਾ ਹੈਗਾ, ਸਾਡਾ ਵਾਅਦਾ, ਲਿਖਤੀ ਵਾਅਦਾ ਹੈਗਾ ਹੈ, ਤੁਸੀਂ ਮੈਨੂੰ ਪੁੱਛ ਸਕਦੇ ਹੋ, ਅਸੀਂ ਯਕੀਨੀ ਬਣਾਵਾਂਗੇ ਕਿ ਸਰਕਾਰ ਬਣਨ ਸਾਰ ਹੀ ਪਹਿਲੇ 2 ਮਹੀਨਿਆਂ ਵਿੱਚ ਨਾ ਸਿਰਫ ਐਮਐਸਪੀ ਦੀ ਕਾਨੂੰਨੀ ਗਰੰਟੀ ਹੋਊਗੀ, ਬਲਕਿ ਕਿਸਾਨਾਂ ਦੇ ਕਰਜ਼ੇ ਤੇ ਵੀ ਲੀਕ ਫੇਰੀ ਜਾਊਗੀ। ਸਾਡਾ ਵਾਅਦਾ ਹੈ।